ਇਸ ਵੇਲੇ ਅਸੀਂ ਖੜ੍ਹੇ ਹਾਂ ਸ਼੍ਰੀ ਗੁਰੂ ਰਵਿਦਾਸ ਜੀ ਦੇ ਮੰਦਿਰ, ਜੋ ਨਰੈਣੀਪੁਰ ਪਿੰਡ ਦੇ ਵਿੱਚ ਸੁਸ਼ੋਭਿਤ ਹੈ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜਿਵੇਂ ਡਾਕਟਰ ਭੀਮ ਰਾਓ ਅੰਬੇਦਕਰ ਜੋ ਸੰਵਿਧਾਨ ਦੇ ਰਚੇਤਾ ਸਨ, ਉਹਨਾਂ ਦੇ ਜਿੱਥੇ ਅੱਜ ਯਾਦਗਾਰਾਂ ਜਿਹੜੀਆਂ ਤਾਜ਼ੀਆਂ ਹੋ ਰਹੀਆਂ ਨੇ ਵੱਖੋ ਵੱਖ ਥਾਵਾਂ ਦੇ ਉੱਪਰ, ਪੰਜਾਬ ਪੱਧਰ ਦੇ ਉੱਪਰ, ਹਿੰਦੁਸਤਾਨ ਪੱਧਰ ਤੇ ਉਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਤਾਜ਼ੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਨਰੈਣੀਪੁਰ ਜੋ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ ਅੰਦਰ ਜੋ ਇੱਕ ਸੰਗਤ ਦੇ ਰੂਪ ਦੇ ਵਿੱਚ, ਸਤ ਸੰਗਤ ਦੇ ਰੂਪ ਦੇ ਵਿੱਚ, ਜਿੱਥੇ ਮੇਰੀਆਂ ਬੀਬੀਆਂ, ਭੈਣਾਂ, ਮਾਤਾਵਾਂ ਜਾਂ ਵੀਰ ਨੇ ਜੋ ਇਸ ਸਥਾਨ ਦੇ ਨਾਲ ਜਿਨ੍ਹਾਂ ਦੀਆਂ ਆਸਥਾਵਾਂ, ਭਾਵਨਾਵਾਂ ਜੁੜੀਆਂ ਹੋਈਆਂ ਨੇ, ਉਹ ਭਜਨ ਬੰਦਗੀ ਦੇ ਵਿੱਚ ਜਿਹੜੀਆਂ ਨੇ ਮਸਰੂਫ ਨੇ, ਜੋ ਹਰ ਜਸ ਗੁਰੂ ਕੇ ਗਾ ਰਹੀਆਂ ਨੇ। ਉੱਥੇ ਹੀ ਪ੍ਰਬੰਧਕ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਅੱਜ ਦੇ ਇਸ ਮਹਾਨ ਦਿਵਸ ਦੇ ਉੱਪਰ ਜਿਹੜਾ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਜਿਵੇਂ ਪਿੰਡ ਦੇ ਸਰਪੰਚ ਸਾਹਿਬ ਨੇ, ਉਹਨਾਂ ਦੇ ਪਤੀ ਨੇ ਸਾਡੇ ਨਾਲ, ਜੋ ਇਸ ਮੰਦਿਰ ਦੇ ਮੁੱਖ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਅੱਜ ਦੇ ਇੱਕ ਇਸ ਇਸ ਮੁੱਖ ਅਵਸਰ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਹਿਲੇ ਤੇ ਨਿਰਲੇਪ ਟੀਵੀ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ, ਜਿਨ੍ਹਾਂ ਨੇ ਆਪਣਾ ਸਮਾਂ, ਕੀਮਤੀ ਸਮਾਂ ਕੱਢ ਕੇ ਤੇ ਪਹੁੰਚੇ। ਨਾਲ ਹੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੇਖੋ ਜੀ ਗੁਰਿੰਦਰ ਸੁਖਰਾਏ ਜੀ, ਅੱਜ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਜਯੰਤੀ ਹੈ ਜੀ, ਦਿਵਸ ਹੈ। ਇਹ ਸਾਡੇ ਉਹ ਰਹਿਬਰ, ਸਾਡੇ ਮਹਾਂਪੁਰਖ ਹੋਏ ਨੇ, ਜਿਨ੍ਹਾਂ ਨੇ ਸਾਨੂੰ ਇਹ ਦੱਬੇ ਕੁਚਲੇ ਸਮਾਜ ਨੂੰ, ਜਿਸ ਤਰ੍ਹਾਂ ਇੱਕ ਬਾਣੀ 'ਚ ਕਹਿੰਦਾ, ਨੀਚੋ ਉੱਚ ਕਰੇ ਮੇਰਾ ਗੋਬਿੰਦ, ਇਸੇ ਤਰ੍ਹਾਂ ਸਾਡੇ ਵਾਸਤੇ ਹਰ ਕੁਛ ਇਹੀ ਰਹਿਬਰ ਨੇ, ਜਿਨ੍ਹਾਂ ਨੇ ਸਾਨੂੰ ਨੀਚੋਂ ਉੱਠ ਕੇ ਇੱਥੇ ਅੱਜ ਮੰਦਰਾਂ 'ਚ ਬਹਾਲਿਆ ਸਾਨੂੰ, ਗੁਰੂ ਘਰ ਸਾਡੇ ਸੱਜੇ ਹੋਏ ਨੇ।
ਜੀ ਜੀ
ਸਭ ਕੁਛ ਦੇਣ ਇਸ ਬਾਬਾ ਸਾਹਿਬ ਦੇ ਡਾਕਟਰ ਬੀ ਆਰ ਅੰਬੇਡਕਰ ਦੀ ਆ। ਅੱਜ ਇਹ ਸਾਡੀਆਂ ਬੀਬੀਆਂ ਭੈਣਾਂ ਅੱਜ ਗੁਰੂ ਘਰ ਦੇ ਵਿੱਚ ਬੈਠ ਕੇ ਗੁਰੂ ਦਾ ਹਰ ਜਸ ਗਾ ਰਹੀਆਂ। ਸਾਰਿਆਂ ਨਾਲੋਂ ਵੱਡਾ ਹੀ ਦੇਣ ਇਹਨਾਂ ਨੂੰ, ਇਹਨਾਂ ਬੀਬੀਆਂ ਨੂੰ ਬਾਬਾ ਸਾਹਿਬ ਦੀ ਆ, ਜਿਨ੍ਹਾਂ ਨੇ ਨਾਰੀ ਨੂੰ ਥੱਲੋਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਜਿਨ੍ਹਾਂ ਨੂੰ, ਇਹਨਾਂ ਨੂੰ ਚੁੱਕ ਕੇ ਅੱਜ ਸਿਰ ਦਾ ਤਾਜ ਬਣਾਇਆ। ਇਹ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੀ ਦੇਣ ਹੈ, ਜੋ ਅੱਜ ਦੇਸ਼ ਵਿਦੇਸ਼ਾਂ ਵਿੱਚ ਜੋ ਸਾਡਾ ਦੇਸ਼ ਜੋ ਭਾਰਤ ਭਾਰਤ ਆ, ਪੂਰਾ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ ਦੀ ਦੇਣ 'ਤੇ ਚੱਲ ਰਿਹਾ।
ਉਸੇ ਤਰ੍ਹਾਂ ਹੀ ਚੱਲ ਰਿਹਾ। ਕੁਝ ਸ਼ਰਾਰਤੀ ਅਨਸਰ ਅਜੇ ਵੀ ਦੇਸ਼ਾਂ ਵਿਦੇਸ਼ਾਂ 'ਚ ਬਾਹਰ ਬੈਠ ਕੇ ਇਸ ਬਾਬਾ ਸਾਹਿਬ ਨੂੰ, ਉਹਨਾਂ ਦੀ ਮੂਰਤੀਆਂ ਨੂੰ ਖੰਡਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ ਜੀ।
ਮੈਂ ਆਪਣੇ ਯੂਥ ਨੂੰ ਔਰ ਆਪਣੇ ਸਾਰੇ ਸਮਾਜ ਨੂੰ, ਸਮੁੱਚੇ ਸਮਾਜ ਨੂੰ ਇਹੀ ਕਹਿਣਾ ਵੀ ਇਹ ਬਾਬਾ ਸਾਹਿਬ ਕੋਈ ਸਾਡੇ ਇਕੱਲੇ ਸ਼ਡਿਊਲ ਕਾਸਟਾਂ ਦਾ ਨਹੀਂ ਹੈਗਾ, ਸਾਡੇ ਦੱਬੇ ਕੁਚਲੇ ਸਮਾਜ ਦਾ ਨਹੀਂ, ਇਹ ਸਾਰਿਆਂ ਦਾ ਬਾਬਾ ਸਾਹਿਬ ਹੈ।
ਜੀ ਜੀ।
ਡਾਕਟਰ ਬੀ ਆਰ ਅੰਬੇਡਕਰ ਨੇ ਸਾਰਿਆਂ ਵਾਸਤੇ, ਸਾਰੇ ਨਗਰ ਵਾਸਤੇ, ਸਾਰੇ ਇਲਾਕੇ ਵਾਸਤੇ, ਸਾਰੇ ਇਸ ਜਿੰਨੇ ਜਨ ਜਨ ਵਾਸਤੇ, ਸਾਰਿਆਂ ਵਾਸਤੇ ਆਪਣੀ ਇਹ ਘਾਲਣਾ ਘਾਲੀ ਔਰ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਬੱਤੀ ਡਿਗਰੀਆਂ ਹਾਸਲ ਕਰਕੇ ਇਸ ਦੇਸ਼ ਦਾ ਸੰਵਿਧਾਨ ਰਚਿਆ ਔਰ ਐਡਾ ਵੱਡਾ ਅਜੇ ਤੱਕ ਕੋਈ ਵੀ ਪੜ੍ਹਿਆ ਲਿਖਿਆ ਇਨਸਾਨ ਨਹੀਂ ਹੋਇਆ। ਜੋ ਇਹਨਾਂ ਦੀ ਦੇਣ ਆ, ਉਹਨਾਂ ਵਰਗੀ ਦੇਣ ਕੋਈ ਨਹੀਂ ਸਾਨੂੰ ਦੇ ਸਕਦਾ। ਅਸੀਂ ਅੱਜ ਵੀ ਇਹਨਾਂ ਦੇ ਮਤਲਬ ਕਹਿੰਦਾ ਵੀ ਕਰਜ਼ ਥ- ਥੱਲੇ ਆ, ਇਹਨਾਂ ਦਾ ਕਰਜ਼ ਕਦੀ ਨਹੀਂ ਦੇ ਸਕਦੇ। ਜੈ ਗੁਰਦੇਵ, ਜੈ ਗੁਰਦਾਸ, ਜੈ ਭੀਮ, ਜੈ ਭਾਰਤ।
ਸੋ ਬਾਬਾ ਸਾਹਿਬ ਜੀ ਦੀ ਜੋ ਜਯੰਤੀ ਉਹਨੂੰ ਮਨਾਉਂਦਿਆਂ ਨਰੈਣੀਪੁਰ ਦੇ ਜੋ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਿਰ ਦੇ ਪ੍ਰਬੰਧਕ ਨੇ, ਉਹਨਾਂ ਨੇ ਕਿਹਾ ਕਿ ਜੋ ਭੀਮ ਰਾਓ ਅੰਬੇਦਕਰ ਸਨ ਉਹ ਇੱਕ ਬੁੱਧੀਜੀਵੀ ਹੀ ਨਹੀਂ ਸਗੋਂ ਪੜ੍ਹੇ ਲਿਖੇ ਜੋ ਇੱਕ ਜਿਹੜੀ ਵੱਖਰੀ ਸ਼ਖਸੀਅਤ ਸੀ, ਜਿਨ੍ਹਾਂ ਨੇ ਕਰੀਬ ਬੱਤੀ ਦੇ ਕਰੀਬ ਜਿਹੜੀਆਂ ਨੇ ਡਿਗਰੀਆਂ ਹਾਸਲ ਕੀਤੀਆਂ ਹੋਈਆਂ ਸੀ ਤੇ ਜਿਨ੍ਹਾਂ ਨੇ ਹਿੰਦੁਸਤਾਨ ਦਾ ਜਿਹੜਾ ਸੰਵਿਧਾਨ ਆ ਉਹਦੀ ਰਚਨਾ ਕੀਤੀ। ਸੋ ਉਹਨਾਂ ਦੇ ਸਤਿਕਾਰ ਵਜੋਂ ਜੋ ਅੱਜ ਦੇ ਇਸ ਸ਼ੁਭ ਅਵਸਰ ਦੇ ਉੱਪਰ ਇਹ ਯਾਦਾਂ ਦੇ ਵਿੱਚ ਜਿਹੜੀਆਂ ਸੰਗਤਾਂ ਜਿਹੜੀਆਂ ਨੇ ਇਹ ਜੁੜੀਆਂ ਹੋਈਆਂ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਥਾਵਾਂ ਦੇ ਉੱਪਰ ਪੰਜਾਬ ਤੇ ਵੱਖੋ-ਵੱਖ ਥਾਵਾਂ ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਘਟਨਾਵਾਂ ਜਿਹੜੀਆਂ ਨੇ, ਮ- ਭੀਮ ਰਾਓ ਅੰਬੇਦਕਰ ਜੀ ਜਿੱਥੇ ਲੋਕਾਂ ਵੱਲੋਂ ਉਹਨਾਂ ਨੂੰ ਭਾਰੀ ਸ- ਅ, ਗਿਣਤੀ ਦੇ ਵਿੱਚ ਜਿਹੜਾ ਸਤਿਕਾਰ ਦਿੱਤਾ ਜਾਂਦਾ, ਉਹਨਾਂ ਦੀਆਂ ਮੂਰਤੀਆਂ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਸੋ ਅਜਿਹੇ ਜੋ ਸ਼- ਸ਼ਰਾਰਤੀ ਅਨਸਰ ਨੇ ਉਹਨਾਂ ਨੂੰ ਉਹਨਾਂ ਨੇ ਕਿਤੇ ਨਾ ਕਿਤੇ ਸੰਕੇਤ ਦੇ ਵਿੱਚ ਜਿਹੜੀਆਂ ਲਾਹਨਤਾਂ ਵੀ ਪਾਈਆਂ ਨੇ। ਸੋ ਉਹਨਾਂ ਦੇ ਸਤਿਕਾਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜੋ ਅੱਜ ਦਾ ਪ੍ਰੋਗਰਾਮ ਹੈ ਇਹਦਾ ਆਯੋਜਨ ਕੀਤਾ ਗਿਆ। ਸੋ ਸਾਰਾ ਸਾਡਾ ਸਾਰਿਆਂ ਦਾ ਬਣਦਾ ਕਿ ਜੋ ਸਾਡੇ ਸੰਵਿਧਾਨ ਦੇ ਰਚੇਤਾ ਨੇ ਉਹਨਾਂ ਦਾ ਜਿਹੜਾ ਸਾਡਾ ਸਾਰਿਆਂ ਦਾ ਸਤਿਕਾਰ ਕਰਨਾ ਜਿਹੜਾ ਇਹ ਸਾਡਾ ਨੈਤਿਕ ਫਰਜ਼ ਬਣਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।